ਲਓ ਵੀ ਸੱਜਣੋ, ਅੱਜ ਆ ਗਏ ਆਪਾਂ ਦੂਹਰੀ ਖਾਦ ਪਾਉਣ। ਆਪਣੇ ਮਿੱਤਰ ਪਿਆਰੇ ਖਾਦ ਪਾ ਰਹੇ ਆ।
ਹਾਂ ਜੀ, ਹਾਂ ਜੀ, ਮੇਰਾ ਨਾਂ ਕਾਕੂ ਹੈ ਜੀ, ਮਹੀਆਂ ਸਿੰਘ ਵਾਲੇ ਤੋਂ। ਤੇ ਇਹ ਵੀਰ ਆ ਮੇਰਾ ਗੋਪੀ। ਤੇ ਭੁੱਲਰ ਦੇ ਖੇਤ ਖੜ੍ਹੇ ਆ ਜੀ ਅਸੀਂ।
ਤੇ ਧੁੰਦ ਵੀ ਕਹਿਰ ਦੀ ਆ, ਧੁੰਦ ਓਨੀ ਵੱਧਦੀ ਜਾਂਦੀ ਆ ਨਾ ਅੱਗੇ ਨਾਲੋਂ। ਬਸ ਪਾਣੀ ਦਾ ਖਿਆਲ ਰੱਖਣਾ ਸੱਜਣੋ, ਬਾਕੀ ਸਭ ਠੀਕ ਹੀ ਹੈ। ਆਹ ਤੁਰ ਗਏ ਮਿੱਤਰ ਪਿਆਰੇ ਪਾਉਣ ਖਾਦ। ਧੁੰਦ ਅੱਜ ਬਹੁਤ ਜ਼ਿਆਦਾ, ਥੋੜ੍ਹੀ ਨਹੀਂ, ਮੈਨੂੰ ਲੱਗਦਾ ਘੱਟੋ ਘੱਟ 12 ਦੇ ਨੇੜੇ ਟਾਈਮ ਹੋ ਚੱਲਿਆ ਤੇ ਧੁੰਦ ਆ ਵੱਧਦੀ ਜਾ ਰਹੀ ਆ, ਦਿਸਣੋਂ ਬੰਦ ਹੁੰਦੇ ਜਾਂਦੇ ਆ। ਚਲੋ ਵੀ, ਅੱਜ ਦਾ ਵਲੌਗ ਖਾਦ ਦੇ ਨਾਂ। ਬੋਰੀਆਂ ਪਾ ਲੀਆਂ ਪੰਜ ਤੇ ਪੰਜ ਪਈਆਂ ਜੀ ਆ, 10 ਬੋਰੀਆਂ ਪਾਉਣੀਆਂ ਤੇ ਵੇਖਦੇ ਕੀ ਬਣਦਾ। ਹੁਣ ਧੁੰਦ 'ਚ ਵਲੌਗ ਦਾ ਨੁਕਸਾਨ ਇਹ ਹੁੰਦਾ ਲੈ ਵੀ ਦਿਖਦਾ ਕੁਛ ਨਹੀਂ ਤੇ ਕੀ ਵਿਖਾਈਏ ਯਾਰ, ਕੀ ਵਿਖਾਵਾਂ ਤੁਹਾਨੂੰ ਮੈਂ ਖੇਤ ਦੇ ਵਿੱਚ। ਚਲੋ ਫਿਰ ਵੀ ਕੋਸ਼ਿਸ਼ ਕਰਦੇ ਹਾਂ। ਆਹ ਸਾਡਾ ਬਰਸੀਨ ਆ ਜੀ, ਸਾਰੇ ਪਿੰਡ ਦਾ ਮੁੱਕ ਜਾਣਗੇ ਪੱਠੇ ਤੇ ਸਾਡੇ ਉਦੋਂ ਸ਼ੁਰੂ ਹੋਣੇ ਆ, ਕਿਉਂਕਿ ਲੋਕਾਂ ਨੇ ਹੱਥ ਲਾ ਲਏ ਤੇ ਸਾਡੇ ਅਜੇ ਫੁੱਟ ਰਹੇ ਆ। ਕਣਕਾਂ ਬਹੁਤ ਵਧੀਆ ਤੇ 5 ਕੁ ਕਿੱਲੇ ਆ, ਥੋੜ੍ਹੇ ਜਿਹੇ ਪੀਲੇ ਪੈ ਗਏ, ਪਤਾ ਨਹੀਂ ਕਿਉਂ। ਇੱਕੋ ਦਿਨ ਹੀ ਬੀਜੇ, ਇੱਕੋ ਦਿਨ ਹੀ ਪਾਣੀ ਲੱਗਾ, ਪਰ ਧਰਤੀ ਵਿੱਚ ਵੀ ਫਰਕ ਹੁੰਦਾ ਥੋੜ੍ਹਾ ਬਹੁਤਾ। ਇਹ ਤੋਂ ਸਿੱਧ ਹੁੰਦਾ ਵੀ ਜ਼ਮੀਨਾਂ 'ਚ ਫਰਕ ਹੁੰਦਾ। ਇੱਕੋ ਦਿਨ ਬੀਜੇ, ਇੱਕੋ ਦਿਨ ਪਾਣੀ ਲਾਇਆ, ਇੱਕੋ ਦਿਨ ਸਪਰੇਅ ਕੀਤੀ, ਇੱਕੋ ਦਿਨ ਹੀ ਖਾਦ ਪੈ ਰਹੀ ਹੈ। ਪਰ 3 ਕਿੱਲੇ ਮੇਰੇ ਫਿਰ ਵੀ ਥੋੜ੍ਹੇ ਜਿਹੇ ਨਰਮ। ਧੁੱਪ ਵੀ ਬਹੁਤ ਰਹੀ ਆ। ਅੱਜ ਜ਼ਰੂਰ ਧੁੰਦ ਪੈ ਗਈ ਆ, 2-4 ਦਿਨ ਤੋਂ ਧੁੰਦ ਪੈ ਰਹੀ ਹੈ, ਪਰ ਅੱਜ ਤਾਂ ਹੱਦ ਹੀ ਟੱਪ ਗਈ ਧੁੰਦ। ਅੱਜ ਤਾਂ ਮੱਲੋ ਮੱਲੀ ਮੌਸਮ ਬਣ ਰਿਹਾ ਪੈਗ ਲਾਉਣ ਵਾਲਾ। ਚਲੋ, ਅਜੇ ਸ਼ਾਮ 'ਚ ਕਾਫੀ ਟਾਈਮ ਪਿਆ। ਹੁਣ ਤੁਹਾਨੂੰ ਮੈਂ ਕੀ ਵਿਖਾਵਾਂ, ਧੁੰਦ ਹੀ ਬੜੀ ਯਾਰ। ਚਲੋ, ਥੋੜ੍ਹੀ ਜਿਹੀ ਬ੍ਰੇਕ ਲਈ ਖੜ੍ਹਦੇ ਹਾਂ ਆਪਾਂ। ਓਕੇ। ਪਾ ਆਏ ਝੋਲੀਆਂ।
ہاں جی بھلر صاحب، ہو گئی ویڈیو جی؟
بس چلی جاندا کم، دھند ای بڑی، ویڈیو چ وکھاواں کی یار۔
اچھا، لائیو چلدا پیا؟
نہیں، ولاگ ہوندا ایہہ، بعد چ پاواں گے جا کے گھرے۔
اچھا، اچھا، اچھا۔
5-7 منٹ دا نا۔
ٹھیک ہے۔
جیہڑے سجن متر اپنے باہر گئے آ، ہاں، ہاں، اوہ مس کردے ہوندے ایہناں چیزاں نوں۔
ہاں، نہیں، نہیں، صحیح۔
اپنے جاندا کچھ نہیں، آہ چیزاں ویکھن نوں ترسدے اگلے۔
ترسدے، بالکل، بالکل، بالکل۔
نالے پنڈ دے بندیاں دے درشن ہو جاندے نیں نا۔
ہاں، نہیں، صحیح گل ہے جی۔ چابی اڑا میرا پت۔
آہ کھڑا جی میرا یاماہا۔ آہ ساڈی نکی جیہی کوٹھڑی۔ تھوڑا جیہا گھم لیندے آں، زیادہ نہیں۔ اک کھتا دسدا نہیں، اوہنوں ویکھ لیندے آں۔ آہ اپنے پٹھے تے اوہ جا رہیا بلوندر سنگھ۔ لے وی ہرمن سنگھ تے دیپے، آہ تہاڈا برانڈا۔ آہ جے گرلال بھلر ਦਾ ਹਾਊਸ। ਗਰਲਾਲ ਭੁੱਲਰ ਸੁੱਤੇ ਹੋਣਗੇ ਪੱਕਾ। ਕੁੱਕੜ ਉੱਠ ਪਏ ਆ, ਪਰ ਭੁੱਲਰ ਸਾਹਿਬ ਸੁੱਤੇ ਪਏ ਆ। ਆਫੀਸਰ ਬੰਦਾ ਫਿਰ ਲੇਟ ਹੋ ਜਾਂਦਾ। ਆਹ ਜੀ ਮੇਰੇ ਗੁਆਂਢੀ ਸੱਜਣ। ਧਨੀਆ ਬਹੁਤ ਪਿਆਰਾ, ਵੱਡਾ ਵੱਡਾ। ਆਹ ਦੇਖੋ ਜੀ, ਇਹਨਾਂ ਦਾ ਬਰਸੀਨ ਹੱਥ ਲਾਉਣ ਵਾਲਾ ਹੋਇਆ ਪਿਆ ਤੇ ਆਪਣਾ ਸੁੱਖ ਨਾਲ ਧਰਤੀ 'ਚ ਫੁੱਟ ਰਿਹਾ ਜੀ। ਆਹ ਲੱਗੀਆਂ ਜੀ ਗਾਜਰਾਂ, ਲਸਣ। ਆਹ ਸਾਡੇ ਆਰਗੈਨਿਕ ਆਲੂ, ਸਿਰਫ ਰੂੜੀ ਦੀ ਵਰਤੋਂ ਕੀਤੀ ਗਈ ਹੈ ਤੇ ਹੋਰ ਕੋਈ ਕੈਮੀਕਲ ਯੂਜ਼ ਨਹੀਂ ਕੀਤਾ ਇਹਨਾਂ 'ਤੇ। ਨੈਚੁਰਲ ਨੇ, ਨਿਕਲਦੇ ਥੋੜ੍ਹੇ ਆ, ਪਰ ਸ਼ਾਈਨਿੰਗ ਬਹੁਤ ਹੁੰਦੀ ਇਹਨਾਂ 'ਚ। ਖਰਾਬ ਨਹੀਂ ਹੁੰਦੇ ਕੱਟ ਦਈਏ, ਨਹੀਂ ਤਾਂ ਅਦਰਵਾਈਜ਼ ਦੂਜੇ ਆਲੂ ਕੱਟ ਦਈਏ ਤੇ ਕਾਲੇ ਹੋ ਜਾਂਦੇ ਆ, ਪਰ ਇਹ ਨਹੀਂ ਹੁੰਦਾ ਇਹੋ ਜਿਹਾ ਕੁਛ। ਚਮਕ ਈ ਵੱਖਰੀ ਹੁੰਦੀ ਆ। ਥੋੜ੍ਹੇ ਦਿਸ ਰਹੇ ਆ, ਥੋੜ੍ਹੇ ਜਿਹੇ ਵਿਖਾਉਣਾ, ਥੋੜ੍ਹੇ ਦਿਸ ਵੀ ਰਹੇ ਆ। ਇਹ ਲਓ ਜੀ, ਆਹ ਦੇਖੋ ਚਮਕ ਆਲੂ ਦੀ।
ਨਿਕਲ ਰਿਹਾ ਆਰਗੈਨਿਕ। ਆਹ ਲਸਣ ਤੇ ਗਾਜਰ। ਘੱਟੋ ਘੱਟ 10-12 ਮਰਲੇ ਸਬਜ਼ੀ ਬੀਜੀ ਅਸੀਂ, ਬਿਲਕੁਲ ਕੀਟਨਾਸ਼ਕ ਰਹਿਤ, ਪੈਸਟੀਸਾਈਡ ਦੀ ਵਰਤੋਂ ਨਹੀਂ ਕੀਤੀ ਗਈ, ਬਿਲਕੁਲ ਆਰਗੈਨਿਕ, ਖਾਣ ਯੋਗ। ਆਹ ਮੇਰੀ ਕਣਕ, ਇਹਦੇ ਤੇ ਬਈ ਰੱਜ ਕੇ ਵਰਤੋਂ ਹੁੰਦੀ ਹੈ, ਇਹਦੇ ਤੇ ਵਰਤੋਂ ਬੜੀ ਹੁੰਦੀ ਹੈ। ਕੈਮੀਕਲ ਖਾਦ ਪੈਂਦੀ, ਸਪਰੇਅ, ਅੱਜ ਵੀ ਸੁੱਖ ਨਾਲ ਇਹਨੂੰ ਪਾਉਣੀ ਆਏ ਆ। ਯਾਰ ਹੁਣ ਸਵਾਦ ਨਹੀਂ ਆਉਣ ਡਿਆ, ਦਿਸਦਾ ਕੀ ਪਿਆ ਧੁੰਦ 'ਚ। ਕਾਹਦਾ ਵਲੌਗ ਬਣਾਉਣਾ ਅੱਜ ਯਾਰ। ਚਲੋ ਕੋਈ ਗੱਲਬਾਤ ਹੋਈ ਤੁਹਾਨੂੰ ਜ਼ਰੂਰ ਦੱਸਾਂਗੇ। ਚਲੋ ਧਿਆਨ ਨਾਲ ਕਾਕਾ, ਧਿਆਨ ਨਾਲ। ਥੋੜ੍ਹੀ ਯੂਰੀਆ ਥੱਲੇ ਡਿੱਗ ਪਈ ਸੀ। ਤੇ ਕਾਕੂ ਸਵਾਦ ਨਹੀਂ ਆਉਣਾ ਬਣਾਉਣ ਦਾ ਅੱਜ ਨਾ, ਧੁੰਦ ਬੜੀ ਆ।
ਹਾਂ, ਨਹੀਂ ਨਹੀਂ ਜੀ, ਧੁੰਦ ਬਹੁਤ ਆ ਜੀ।
ਹੁਣ ਗੱਲੀਂ ਬਾਤੀਂ ਹਾਂ, ਤੇ ਗੱਲੀਂ ਬਾਤੀਂ ਖਤਮ ਕਰ ਦਈਏ ਆਪਾਂ ਇਹਨੂੰ, ਹਨਾ?
ਬਣ ਰਹੀ। ਬਿਲਕੁਲ ਜੀ, ਬਿਲਕੁਲ।
ਸਾਰੇ ਸੁੱਖ ਮੰਗ ਕੇ ਕਰ ਦਈਏ ਖਤਮ।
ਹਾਂ, ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀ ਜਿੰਨੇ ਵੀ ਸੱਜਣ ਬਾਹਰ ਵੇਹਦੇ ਆ ਤੇ ਮਹਾਰਾਜ ਉਹਨਾਂ ਦੀ ਚੜ੍ਹਦੀ ਕਲਾ ਰੱਖੇ, ਹਨਾ, ਮਗਰ ਪਰਿਵਾਰ ਦੀ ਵੀ ਚੜ੍ਹਦੀ ਕਲਾ ਰਹੇ ਤੇ ਫਸਲਾਂ ਜੋ ਵੀ ਵਧੀਆ ਨਿਕਲਣ, ਹਰ ਇੱਕ ਨੂੰ ਫਸਲ ਤੇ ਹੀ ਆਸਰਾ ਹੁੰਦਾ ਜੀ।
ਬਿਲਕੁਲ। ਚੰਗਾ ਵੀ ਸੱਜਣੋ, ਇਸੇ ਨਾਲ ਆਪਾਂ ਅੱਜ ਦਾ ਵਲੌਗ ਕਰਦੇ ਹਾਂ ਖਤਮ। ਜੋ ਚੰਗਾ ਦਿਨ ਚੜ੍ਹਿਆ ਫਿਰ ਬਣਾਵਾਂਗੇ। ਇਸ ਲਈ ਸਾਰੇ ਸੱਜਣਾਂ ਮਿੱਤਰਾਂ ਦਾ, ਜਿਨ੍ਹਾਂ ਨੇ ਵੇਖਣਾ ਜਾਂ ਵੇਖ ਰਹੇ ਆ, ਸਭ ਦਾ ਧੰਨਵਾਦ।
ਹਾਂ, ਬਹੁਤ ਬਹੁਤ
ਓਕੇ ਵੀਰੇ, ਬਾਏ ਬਾਏ।